ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੂਬਾ ਕਮੇਟੀ ਦੀ ਮੀਟਿੰਗ ਮੁੱਖ ਦਫ਼ਤਰ ਚੱਬਾ ਸ਼ਹੀਦ ਅੰਗਰੇਜ਼ ਸਿੰਘ ਬਾਕੀਪੁਰ ਵਿਖੇ ਹੋਈ। ਇਸ ਮੀਟਿੰਗ ਦੇ ਵਿੱਚ ਕਈ ਅਹਿਮ ਫੈਸਲੇ ਹੜ੍ਹਾਂ ਦੀ ਸਥਿਤੀ ਨੂੰ ਵੇਖਦਿਆਂ ਵਿਚਾਰੇ ਗਏ। ਹੜ੍ਹਾਂ ਦੇ ਨਾਲ ਕਰੀਬ ਪੰਦਰਾਂ ਹਜ਼ਾਰ ਕਰੋੜ ਤੋਂ ਲੈ ਕੇ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਕੇਂਦਰ ਤੇ ਪੰਜਾਬ ਸਰਕਾਰ ਕਰੇ। ਘੱਟ ਤੋਂ ਘੱਟ ਸੱਤਰ ਹਜ਼ਾਰ ਰੁਪਈਆ ਪ੍ਰਤੀ ਏਕੜ ਮੁਆਵਜ਼ਾ, ਸੱਤ ਹਜ਼ਾਰ ਰੁਪਈਆ ਮਜ਼ਦੂਰ ਵਾਸਤੇ, ਜਿਹਦਾ ਘਰ ਅ, ਕੋਠਾ ਢਹਿ ਗਿਆ ਇੱਕ, ਉਹਦਾ ਦੋ ਲੱਖ ਰੁਪਈਆ, ਜਿਹਦਾ ਘਰ ਢੱਠਾ ਵਾ ਉਹਦੀ ਘਰ ਦੀ ਅਸੈਸਮੈਂਟ ਲਾ ਕੇ ਡੰਗਰ ਦਾ, ਗਾਂ ਦਾ, ਮੱਝ ਦਾ ਇੱਕ ਲੱਖ ਰੁਪਈਆ, ਰੁੜੇ ਹੋਏ ਟਰੈਕਟਰ ਸੰਦ ਸੰਧੇੜੇ ਦਾ ਉਹ ਯੋਗ ਮੁਆਵਜ਼ਾ ਸਰਕਾਰ ਇਸ ਟਾਈਮ ਤੇ ਇਹਨੂੰ ਆਫਤ ਘੋਸ਼ਿਤ ਸੂਬਾ ਕਰਾਰ ਦੇਵੇ ਤੇ ਇਹ ਮੁਆਵਜ਼ਾ ਦਿੱਤਾ ਜਾਵੇ। ਇਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਦਰਿਆਵਾਂ ਨੂੰ ਪੰਜਾਬ ਦੇ ਵਿੱਚ ਨਹਿਰੀ ਰੂਪ ਦਿੱਤਾ ਜਾਵੇ। ਜਿੰਨਾ ਚਿਰ ਨਹਿਰੀ ਰੂਪ ਨਹੀਂ ਦਿੱਤਾ ਜਾਂਦਾ, ਉਨੀ ਦੇਰ ਸਰਕਾਰ ਰੇਤ ਕੱਢਣ ਦਾ ਹੱਕ ਜ਼ਮੀਨ ਮਾਲਕ ਤੇ ਮਜ਼ਦੂਰ ਨੂੰ ਦੇਵੇ। ਜੇ ਸਰਕਾਰ ਜ਼ਮੀਨ ਮਾਲਕ ਨੂੰ ਹੱਕ ਨਹੀਂ ਦਿੰਦੀ ਤੇ ਫਿਰ ਜਥੇਬੰਦੀਆਂ ਵਿਚਾਰ ਕਰਕੇ ਇਹ ਰੇਤ ਆਪ ਕੱਢਣਗੇ। ਇਹਦੇ ਨਾਲ ਹੜ੍ਹਾਂ ਸੰਬੰਧੀ ਮੰਗ ਪੱਤਰ ਉਹ ਅਗਲੇ ਦਿਨਾਂ ਦੇ ਵਿੱਚ ਜਥੇਬੰਦੀਆਂ ਦੀ ਰਾਏ ਕਰਕੇ ਉਹ ਦਿੱਤੇ ਜਾਣਗੇ। ਚਿੱਪ ਵਾਲੇ ਮੀਟਰ ਸਰਕਾਰ ਵੱਡੀ ਤਾਦਾਦ ਵਿੱਚ ਲਾ ਰਹੀ ਆ, ਕਾਰਪੋਰੇਟ ਦੇ ਹੱਥਾਂ ਦੇ ਵਿੱਚ ਬਿਜਲੀ ਬੋਰਡ ਦੇਣਾ ਵਾ। ਉਹਦੇ ਵਾਸਤੇ ਅਗਲਿਆਂ ਦਿਨਾਂ ਦੇ ਵਿੱਚ ਇੱਕ ਕੱਟ ਆਫ ਡੇਟ ਕੱਢੀ ਜਾਊਗੀ, ਉਹ ਡੇਟ ਤੇ ਐਲਾਨ ਹੋਊਗਾ ਵੀ ਸਰਕਾਰ ਪਹਿਲਾਂ ਵਾਲੇ ਗਰਾਰੀ ਵਾਲੇ ਮੀਟਰ ਲਾ ਦੇਵੇ। ਜੇ ਨਹੀਂ ਲਾਉਂਦੀ ਸਰਕਾਰ ਤੇ ਜਿਹੜੇ ਚਿੱਪ ਵਾਲੇ ਮੀਟਰ ਲੱਗੇ ਆ, ਇਹ ਵੱਡੀ ਤਾਦਾਦ ਦੇ ਵਿੱਚ ਸਾਰੇ ਪੰਜਾਬ ਚੋਂ ਪੁੱਟ ਕੇ ਦਫ਼ਤਰਾਂ ਦੇ ਵਿੱਚ ਦਿੱਤੇ ਜਾਣਗੇ। ਕਣਕ ਦਾ ਬੀਜ ਤੇ ਖਾਦ ਇਹ ਮੁਹੱਈਆ ਕਰਾਈ ਜਾਵੇ ਤੇ ਹੜ੍ਹ ਪੀੜਤਾਂ ਦਾ ਸਮੁੱਚਾ ਕਰਜ਼ਾ ਜਿਹੜਾ ਉਹ ਖਤਮ ਕੀਤਾ ਜਾਵੇ।